ਹਾਂਜੀ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਪੁਆਇੰਟਾਂ ਵਾਲਾ ਜੋੜ ਕਰਨਾ ਸਿੱਖਣਾ ਹੈ। ਇਸ ਵਿੱਚ ਤਿੰਨ ਰਕਮਾਂ ਹਨ। ਸਭ ਤੋਂ ਪਹਿਲਾਂ ਪੁਆਇੰਟ ਹੈ, ਤਾਂ ਆਪਾਂ ਪੁਆਇੰਟ ਨੂੰ ਲਿਖਣਾ ਹੈ। ਸਵਾਲ ਬਹੁਤ ਸੌਖਾ ਹੈ, ਪਰ ਆਪਾਂ ਅਕਸਰ ਇਸ ਵਿੱਚ ਗਲਤੀ ਕਰ ਦਿੰਦੇ ਹਾਂ। ਪੁਆਇੰਟ, ਉਸ ਤੋਂ ਬਾਅਦ ਜਿੰਨੇ ਵੀ ਅੰਕ ਆਉਣਗੇ ਆਪਾਂ ਉਸ ਨੂੰ ਲਿਖਾਂਗੇ। ਪੁਆਇੰਟ 0 1, ਫਿਰ ਪਲੱਸ ਦੀ ਨਿਸ਼ਾਨੀ, ਇਸ ਦਾ ਮਤਲਬ ਅਗਲੀ ਲਾਈਨ ਸ਼ੁਰੂ ਕਰਨੀ ਹੈ। ਪੁਆਇੰਟ, ਉਸ ਤੋਂ ਬਾਅਦ ਜਿੰਨੇ ਵੀ ਅੰਕ ਹੋਣਗੇ ਉਹ ਲਿਖ ਦੇਣੇ ਹਨ। ਫਿਰ ਪਲੱਸ ਦੀ ਨਿਸ਼ਾਨੀ, ਇਸ ਦਾ ਮਤਲਬ ਅਗਲੀ ਲਾਈਨ ਸ਼ੁਰੂ ਕਰਨੀ ਹੈ। ਪੁਆਇੰਟ, ਜਿੰਨੇ ਵੀ ਅੰਕ ਹੋਣਗੇ ਉਹ ਤੁਸੀਂ ਸਿੱਧੇ ਇੱਕ ਲਾਈਨ ਵਿੱਚ ਲਿਖਦੇ ਜਾਣਾ ਹੈ। ਇਸ ਤੋਂ ਬਾਅਦ ਜੇ ਇਸ ਦੇ ਉੱਪਰ ਕੋਈ ਵੀ ਅੱਖਰ ਨਹੀਂ ਦਿਸਦਾ ਤਾਂ ਆਪਾਂ ਉਸ ਦੀ ਜਗ੍ਹਾ ਤੇ 0 ਲਗਾ ਦੇਣੀਆਂ ਹਨ। ਸ਼ਰਤ ਹੈ ਕਿ ਤੁਹਾਡੇ ਪੁਆਇੰਟ ਤਿੰਨੇ ਇੱਕ ਲਾਈਨ ਵਿੱਚ ਹੋਣੇ ਚਾਹੀਦੇ ਹਨ, ਫਿਰ ਇਸ ਦਾ ਆਨਸਰ ਬਿਲਕੁਲ ਸਹੀ ਆਵੇਗਾ। ਉਸ ਤੋਂ ਬਾਅਦ ਆਪਾਂ ਸਾਰਿਆਂ ਦਾ ਜੋੜ ਕਰ ਦੇਣਾ ਹੈ, ਇਹ ਤੁਹਾਡਾ ਆਨਸਰ ਆ ਜਾਵੇਗਾ। ਪੁਆਇੰਟਾਂ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਇੱਕ ਲਾਈਨ ਵਿੱਚ ਹੀ ਆਉਣ। Thank you for watching my video.